ਹੁਣ ਵੇਖੋ ਲੜੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ, ਬਹੁਤ ਹੀ ਸੋਹਣਾ ਲੱਗ ਰਿਹਾ ਬਈ।
ਇਹ ਤਾਂ ਲੈਣੇ ਹੁੰਦੇ ਜ਼ਰੂਰੀ, ਭਾਂਡੇ ਭੁੰਡੇ ਦਾ ਕੰਮ।
ਹੋ ਗਈਆਂ ਤਿਆਰੀਆਂ?
ਹਾਂਜੀ।
ਕਿੱਥੇ ਜਾਣਾ ਫਿਰ ਅੱਜ?
ਬਾਬੇ ਦੇ।
ਅੱਛਾ, ਲਓ ਜੀ, ਆਪਣੇ ਕੋਟ ਸੁਖੀ ਹੈਗਾ ਜੀ ਮੋਛਾ ਕੱਲ ਨੂੰ ਦੋ ਭਾਦੋਂ ਦਾ, ਤੇ ਅੱਜ ਸੰਗਰਾਂਦ ਤੋਂ ਆਇਆ ਹੀ ਸੀਗਾ।
ਹਾਂਜੀ।
ਟਾਈਮ ਪੌਣੇ ਛੇ ਹੋ ਗਏ ਤੇ ਅਸੀਂ ਅੱਜ ਦੇ ਦਿਨ ਜਾਂਦੇ ਹੁੰਨੇ ਆ, ਤੇ ਕੱਲ ਨੂੰ ਇਹਨਾਂ ਦਾ ਸਕੂਲ ਲੱਗਣਾ, ਮੋਛੇ ਮੇਲੇ ਤੇ ਜਾਇਆ ਨਹੀਂ ਜਾਣਾ ਨਾ।
ਹਾਂਜੀ। ਹਾਂਜੀ।
ਤੇ ਹੁਣ ਜਿਹੜਾ ਉੱਥੇ ਦੇਖਦੇ ਆ ਜਾ ਕੇ ਕਿੰਨੇ ਕੁ ਝੂਲੇ ਚੰਡੋਲਾ ਹਨਾ, ਤੇ ਖਾ ਪੀ ਆਉਂਦੇ, ਨਾਲੇ ਮੱਥਾ ਟੇਕ ਆਉਂਦੇ। ਕੱਲ ਨੂੰ ਫਿਰ ਮੈਂ ਇਕੱਲਾ ਜਾਊਂ।
ਅੱਜ ਸਾਨੂੰ ਤਾਂ ਕੱਲ ਵੀ ਛੁੱਟੀ ਆ।
ਛੁੱਟੀ, ਸਕੂਲ ਜਾਣਾ, ਬੈਗ ਲੈ ਕੇ ਨਹੀਂ ਜਾਣਾ।
ਸਕੂਲ ਜਾਣਾ ਪਰ ਉੱਥੇ ਪੜ੍ਹਨਾ ਤਾਂ ਹੈ ਹੀ ਨਹੀਂ, ਉੱਥੇ ਤਾਂ ਡਰਾਇੰਗ ਹੀ ਕਰਨੀ ਹੈ।
ਹਾਂ, ਪਰ ਜਾਣਾ ਤਾਂ ਪੈਣਾ ਨਾ, ਜਾਣਾ ਪੈਣਾ ਹੀ ਆ। ਹੋ ਗਏ ਤਿਆਰ ਉਸਤਾਦ ਜੀ?
ਹਾਂਜੀ, ਹੋਈ ਜਾਂਦੇ ਜੀ, ਪਹਿਲਾਂ ਬੱਚਿਆਂ ਦੇ ਸਿਰ ਲਾਏ।
ਅੱਛਾ ਚਲੋ, ਅਜੇ ਮੈਂ ਤਿਆਰ ਹੋਣ ਵਾਲਾ ਰਹਿਣਾ, ਤੇ ਬਾਕੀ ਗੱਡੀ ਆਪਾਂ ਬਾਹਰ ਲਾਤੀ ਆ। ਤੇ ਵੈਸੇ ਅੱਜ ਥੱਕੇ ਪਏ ਮੋਟਰਸਾਈਕਲ ਤੇ, ਤੇ ਬਾਕੀ ਹੁੰਨੇ ਆ ਫਿਰ ਤਿਆਰ ਤੇ ਰੈਡੀ ਹੋ ਕੇ ਫੇਰ ਮਿਲਦੇ ਆ। ਹੈਂ, ਲੈ ਕਿਤੇ ਕੁਛ ਲਾਉਂਦਾ, ਕਿਤੇ ਬੈਗ ਪਰਸ ਪਾਉਂਦਾ, ਸਾਡਾ ਕੁੱਤਾ ਬੰਦਾ, ਕੁੱਤਾ ਬੰਦਾ ਹੈ ਕਿ ਜੀ ਕੁੱਤਾ ਬੰਦਾ।
ਹਾਂਜੀ। ਹਾਂਜੀ।
ਪਰ ਅੱਜ ਮੌਸਮ ਵੀ, ਅੱਜ ਤਾਂ ਵੈਸੇ ਸਾਰਾ ਦਿਨ ਸਾਨੂੰ ਲੱਗੀ ਰਹੀ ਆ ਗਰਮੀ, ਤੇ ਹੁਣ ਥੋੜਾ ਮੌਸਮ ਠੰਡਾ ਹੋ ਗਿਆ, ਪਰ ਵਧੀਆ ਗੁੱਡ ਆ। ਤੇ ਹੁਣ ਰੈਡੀ ਹੋ ਕੇ ਮਿਲਦੇ ਆ ਤੇ ਦਿਖਾਉਂਦੇ ਆ ਤੁਹਾਨੂੰ ਵੀ ਅੱਜ ਕੋਟ ਸੁਖੀਏ ਦਾ ਮੇਲੇ ਦੀ ਕਿੰਨੀ ਕੁ ਰੌਣਕ ਆ। ਪਰ ਅਖੰਡ ਪਾਠ ਸਾਹਿਬ ਦੇ ਭੋਗ ਕੱਲ ਨੂੰ ਆ, ਪਰ ਅੱਜ ਰੌਣਕ ਮੇਲਾ ਤੁਹਾਨੂੰ ਜਾ ਕੇ ਦਿਖਾਉਂਦੇ ਆ। ਲਓ ਵੀ ਮਿੱਤਰੋ, ਹੋ ਗਿਆ ਰੈਡੀ, ਟਾਈਮ ਛੇ ਵੱਜ ਗਿਆ ਤੇ ਹੁਣ ਚੱਲਦੇ ਆ। ਅੱਜ ਤੁਹਾਨੂੰ ਅੱਜ ਰੌਣਕ ਮੇਲਾ ਦਿਖਾਉਣਾ ਵੀ ਕੋਟ ਸੁਖੀਏ ਦਾ ਮੋਛਾ, ਮੋਛਾ ਹੈਗਾ ਕੱਲ ਨੂੰ, ਤੇ ਆਪਾਂ ਹੈਗੇ ਰੈਡੀ। ਆ ਲਓ ਜੀ, ਤੇ ਹੁਣ ਆਪਾਂ ਚੱਲਦੇ ਆ। ਹਾਂ ਵੀ ਚੱਲ ਗਏ, ਚਲੋ ਵੀ ਮੌਸਮ ਚਲੋ ਠੰਡਾ, ਧੁੱਪ ਨਹੀਂ ਹੈਗੀ, ਬਾਕੀ ਸ਼ਾਮ ਹੋ ਗਈ ਆ।
ਹਾਂਜੀ।
ਵਾਹਿਗੁਰੂ ਸਤਨਾਮ ਸੱਚੇ ਪਾਤਸ਼ਾਹ। ਹਾਂਜੀ ਉਸਤਾਦ ਜੀ, ਚੱਲ ਗਏ?
ਹਾਂਜੀ, ਚਲੋ ਜੀ।
ਚਲੋ ਭਾਈ, ਦਿਖਾਉਣੇ ਅੱਜ ਦਾ ਵੀ ਮੇਲਾ ਤੇ ਕੱਲ ਦਾ ਵੀ ਮੇਲਾ। ਨਹੀਂ ਹਾਲੇ ਤਾਂ ਸਟਾਰਟਿੰਗ ਹੀ ਆ ਨਾ, ਅੱਜ ਦੁਕਾਨਾਂ ਦੁਕਾਨਾਂ ਰਾਤ ਨੂੰ ਲੱਗ ਜਾਣਗੀਆਂ, ਕੱਲ ਨੂੰ ਪੂਰੀ ਗੱਲਬਾਤ ਬਣੂਗੀ। ਦੁਕਾਨਾਂ ਦੁਕਾਨਾਂ ਵਾਲੇ ਵੈਸੇ ਆ ਗਏ ਆ, ਤੇ ਅੱਗੇ ਜਾ ਕੇ ਦੇਖਦੇ ਆ ਕੀ ਮਾਹੌਲ ਆ। ਰਾਹ ਵੀ ਭੀੜਾ ਇੱਥੋਂ ਹੁੰਦਾ ਥੋੜਾ ਜਿਹਾ।
ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ। ਹੂੰ
ਹੁਕਮੇ ਬਾਦੇ ਪਾਸਾ ਖੇਲੇ ਚੌਪੜ ਏਕੈ ਸਾਰੀ। ਜਗਤ ਤਰ ਸਿਆਣਾ ਭਰਮ ਭਲਾਣਾ, ਨਾ ਪੰਡਤ ਪੜੈ।
ਕਿਹੜੇ ਤੇ ਲੈਣੇ ਉਡੇ? ਗਰਾਊਂਡ ਵੀ ਤਿਆਰ ਹੋ ਰਹੀ ਆ। ਇੱਧਰ ਹੈਗਾ ਕੱਲ ਨੂੰ ਟੂਰਨਾਮੈਂਟ ਤੇ ਤਿਆਰੀਆਂ ਪੂਰੀਆਂ। ਤੇ ਮੇਲਾ ਇਸ ਵਾਰ ਥੋੜਾ ਜਿਹਾ ਵਾਹਵਾ ਭਰਿਆ, ਪਰ ਕੱਲ ਨੂੰ ਮਾਹੌਲ ਸ਼ੌਲ ਪੂਰਾ ਬਣ ਜਾਊਗਾ। ਜਿਹੜਾ ਵਿਹਲੀ ਜਗ੍ਹਾ ਇਹ ਵੀ ਸਾਰੀ ਭਰ ਜੂਗੀ। ਚਲੋ ਆਜੋ, ਕੱਲ ਨੂੰ ਰੌਣਕ ਪੂਰੀ ਬਣ ਜੂਗੀ। ਅੱਜ ਅਜੇ ਦੁਕਾਨਾਂ ਦੁਕਾਨਾਂ ਲਾਈ ਜਾਂਦੇ ਵਿਚਾਰੇ, ਕੰਮ ਹੋ ਜੂ ਕੱਲ ਨੂੰ ਸਟਾਰਟ ਪੂਰਾ। ਵੈਸੇ ਅੱਗੇ ਨਾਲੋਂ ਰੌਣਕ ਮੇਲਾ ਕਾਫੀ ਆ, ਪਿਛਲੇ ਸਾਲਾਂ ਨਾਲੋਂ ਜ਼ਿਆਦਾ ਦੁਕਾਨਾਂ ਦੁਕਾਨਾਂ ਆਈਆਂ। ਹਾਂ ਪੁੱਤ, ਫੈਨ ਕਿਵੇਂ? ਆਹੋ, ਉਹ ਮੈਂ ਦੂਜਿਆਂ ਦਾ ਜਿਹੜਾ ਸੈਂਪਲ, ਹੁਣ ਤਾਂ ਫਾਇਦਾ ਹੀ ਨਹੀਂ ਇਹਨਾਂ ਦਾ ਕੋਈ, ਟਾਈਮ ਹੀ ਲੰਘ ਗਿਆ। ਨਹੀਂ, ਉਹ ਹੋਰ ਚੀਜ਼ ਸੀਗੀ। ਕਿੰਨੇ ਦੀ ਆ? ਦੋ ਸੌ ਵੀਹ ਦੀ।
ਉਹ ਹੀ ਨਹੀਂ ਵਧੀਆ ਦੋ ਸੌ।
ਹਵਾ ਠੀਕ ਹੈ, ਵੇਖ।
ਇਹੋ ਜਿਹੀ ਕੁੜੀਆਂ ਕੋਲੇ।
ਨਹੀਂ, ਉਹ ਹੋਰ ਚੀਜ਼ ਥੋੜੀ ਜਿਹੀ ਆਹ ਨਹੀਂ ਬਣੀ ਹੁੰਦੀ ਉਹਦੇ।
ਆਹੀ ਆ ਕੱਲਾ ਬਸ।
ਚਾ ਬੰਦ ਕਰ ਦੇ ਸਵਿਚ। ਨਹੀਂ ਆਹ ਕੋ ਪਸੰਦ ਲਓ, ਲਓ ਲਓ। ਕਿਵੇਂ ਆ? ਸਹੀ ਆ।
ਹਾਂ, ਚਾਰ ਦੇ ਦੇ।
ਚਲ ਆ ਲੈ ਲਾ ਜਿਹੜੇ ਲੈਣੇ ਆ। ਜਿਹੜਾ ਲੈਣਾ ਖੁਸ਼ ਨੇ, ਖੁਸ਼ੀ ਸੋਹਣੇ ਆ ਸਾਰੇ।
ਡਿਸਾਈਡ ਕਰਦਾ ਪਿਆ, ਸਾਰੇ ਸੋਹਣੇ ਆ।
ਕਰ ਲਾ, ਕਰ ਲਾ ਡਿਸਾਈਡ। ਇਹਦੇ ਸਾਰਾ ਦੂਜਾ ਹੀ ਸਮਾਨ ਸਮੂਨ ਪਿਆ।
ਹੂੰ, ਮੈਂ ਕਿਹਾ ਕਲਾਸ ਮਿਲਦੇ ਸੀ ਤੇਰੇ ਕੋਲ।
ਹੂੰ
ਇਹ ਤਾਂ ਲੈਣੇ ਹੁੰਦੇ ਜ਼ਰੂਰੀ, ਭਾਂਡੇ ਭੁੰਡੇ ਦਾ ਕੰਮ। ਆ ਬਾਈ ਬਰਛ ਕਿੰਨੇ ਦਾ? ਪਹਿਲਾਂ ਤੀਹਾਂ ਦੇਖਾ, ਪੰਜਾਹਾਂ ਤੋਂ। ਇਹ ਤੂੰ ਕਰਨਾ, ਤੂੰ ਕੀ ਕਰਨਾ, ਤੂੰ ਕੀ ਕਰਨਾ?
ਆ ਗਿਆ ਟ੍ਰੇਨ ਤੇ ਆ। ਆਇਓ ਖੁਸ਼ੀ, ਸੰਗ ਆਉਂਦੀ ਵੇਲ ਨੂੰ ਹਨਾ। ਖੁਸ਼ੀ ਨਹੀਂ ਖਾਣਾ, ਖੁਸ਼ੀ ਖਾਣੀ ਨਹੀਂ ਕੁਲਫੀ? ਤੂੰ ਨਹੀਂ ਖਾਣੀ? ਹਾਂ ਹਾਂਜੀ, ਇਸ ਦਾ ਸਵਾਦ ਆ।
ਬਹੁਤ ਟੇਸਟੀ ਹੈ ਜੀ।
ਆਓ ਆਓ। ਹੈਲੋ, ਮੇਲਾ ਵੇਖਣ ਆਇਆ ਜੀ? ਮੇਲਾ ਵੇਖਣ ਆਇਆ ਜੀ? ਉਹ ਮੇਲਾ ਵੇਖ ਲਓ, ਉਹ ਮੇਲਾ ਵੇਖ ਲਓ, ਉਹ ਮੇਲਾ ਵੇਖ ਲਓ, ਆਹ ਮੇਲਾ ਵੇਖ। ਇਧਰ ਆ ਜਾ, ਆ ਜਾ, ਆ ਜਾ, ਉਤਾਰ ਲਿਆਓ। ਓਏ ਉਧਰ ਵੇਖ, ਇਧਰ ਵੇਖ, ਇਧਰ ਵੇਖ। ਓਏ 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 ਓਏ, ਆ ਕੀ ਆ, ਆ ਕੀ ਆ? ਆਵੇ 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 ਆਵੇ, ਆ ਕੀ ਆ, ਆ ਕੀ ਆ, ਆ ਕੀ ਆ? ਹੈਂ? ਇੰਕੇ ਉਹ ਬਹਿ ਗਿਆ ਝੂਲੇ ਚ। ਦਿਲ ਤੂੰ ਵੀ ਬਹਿ ਜਾ ਨਾਲ। ਦਿਲ ਬਹਿ ਜਾ ਪਰਲੇ ਪਾਸੇ ਜਾ ਕੇ। ਜਾ ਬਹਿ ਜਾ, ਤੂੰ ਬਹਿ ਜਾ। ਖੁਸ਼ੀ ਨੂੰ ਬਹਿ ਲੈਣ ਦੇ, ਖੁਸ਼ੀ ਛੋਟੀ ਆ। ਤੂੰ ਫੜ ਕੇ ਰੱਖੀ ਦਿਲ ਮਾੜਾ ਜਿਹਾ, ਡੱਗਣਾ ਪਵੇ। ਖੁਸ਼ੀ ਬਹਿੰਦੀ ਆ ਤੇਰੇ ਨਾਲ। ਆਹ ਖੁਸ਼ੀ ਬੈਠੂਗੀ, ਪੂਜਾ ਬੈਠੂਗਾ, ਪੂਜਾ ਹੱਥ ਕੇ ਵਗਾ ਦੇ, ਹੱਥ ਦੇ ਵਗਾ ਦੇ। ਆ ਬਹਿ ਗਈ ਦੀਦੀ। ਹੈਲੋ, ਪਿੱਛੇ ਆਈ ਦਿਲ। ਹੈਲੋ, ਗਿੱਧਾ ਪਾ ਦੇ, ਗਿੱਧਾ ਪਾ ਦੇ, ਵਿਖਾ ਦੇ, ਦਿੱਦਾ ਪਾ ਦੇ, ਦਿੱਦਾ। ਚਲਾਉਣਾ ਨਹੀਂ, ਚਲਾਉਣਾ ਨਹੀਂਗਾ। ਨਹੀਂ ਨਹੀਂ, ਉਹ ਡਰ ਜਾਊਗਾ। ਹੈਲੋ ਪਿੰਕ, ਉਹ ਲਾ ਦੇ। ਲੈ ਵੀ ਰਾਣੇ ਦਾ ਤੋਤਾ ਲੈਣ ਲੱਗੀ ਇਧਰ ਰਾਣੇ। ਹੈ ਤੋਤਾ ਲੈਣਾ? ਤੋਤਾ, ਤੋਤਾ, ਚੱਲ ਲੈ ਲਾ ਤੋਤਾ, ਲੈ ਲਾ, ਲੈ ਫੜ ਲਾ ਤੋਤਾ। ਡੀਊ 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 ਡੀਊ। ਓਏ ਡੈਡੀ ਕਿੱਥੇ ਜੀ, ਡੈਡੀ ਕਿੱਥੇ ਜੀ? ਆ ਲੈ ਲੈ ਤੋਤਾ। ਹੈਲੋ ਬਾਏ। ਮੇਲਾ ਵੇਂਦਾ ਹੀ ਰਾਤ ਨੂੰ? ਮੇਲਾ ਵੇਂਦੇ ਜੀ, ਮੇਲਾ ਮੇਲਾ ਮੇਲਾ। ਚੱਲ ਥੱਲੇ ਆ ਜਾ, ਚੱਲ ਥੱਲੇ, ਚੱਲ ਥੱਲੇ, ਚੱਲ ਥੱਲੇ। ਹੱਜ ਬਹਿ, ਹੱਜ ਬਹਿ, ਹੱਜ ਬਹਿ। Hello Pinku, bye Pinku, bye Pinku. ਲਓ ਜੀ, ਥੋੜਾ ਹਨੇਰਾ ਹੋ ਗਿਆ ਤੇ ਹੁਣ ਵੇਖੋ ਲੜੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ। ਬਹੁਤ ਹੀ ਸੋਹਣਾ ਲੱਗ ਰਿਹਾ ਬਈ ਵਿਊ।
ਚਲੋ ਵੀ ਓਕੇ, ਬੀ ਹੈਪੀ। ਲਓ ਜੀ, ਟਾਈਮ ਅੱਠ ਵਜ ਗਏ, ਜ਼ਿਆਦੇ ਹੋ ਗਏ, ਸੱਤ ਚਾਲੀ, ਪੌਣੇ ਅੱਠ ਹੀ ਆ, ਹਨੇਰਾ ਜ਼ਿਆਦੇ ਹੁੰਦਾ ਹਨਾ। ਲਓ ਜੀ, ਹੁਣ ਬਾਬਾ ਨਾਨਕ ਮਿਹਰ ਕਰੇ, ਹੁਣ ਚੱਲਦੇ ਆ ਘਰਾਂ ਨੂੰ ਤੇ ਰੌਣਕਾਂ ਪੂਰੀਆਂ। ਤੇ ਕੱਲ ਨੂੰ ਆਹ ਸਾਰੀ ਗਲੀ ਭਰੀ ਹੋਊਗੀ, ਇੱਥੇ ਲੰਘਿਆ ਨਹੀਂ ਜਾਣਾ। ਕੱਲ ਨੂੰ ਫੁੱਲ ਮੇਲਾ ਭਰੂਗਾ। ਲੋ ਵੀ ਮਿੱਤਰ ਪਿਆਰਿਓ, ਅੱਜ ਹੈਗਾ ਮੋਛਾ ਤੇ ਹੁਣ ਮੈਂ ਜਾਣਾ ਪਿਆ। ਟਾਈਮ ਵੈਸੇ ਸਾਢੇ ਬਾਰਾਂ ਹੋ ਗਏ ਆ। ਮੈਂ ਕਿਹਾ ਚਲੋ ਤੁਹਾਨੂੰ ਵੀ ਅੱਜ ਮੇਲੇ ਦੀਆਂ ਰੌਣਕਾਂ ਵਿਖਾ ਦਿੰਨੇ, ਕਬੱਡੀ ਦਿਖਾ ਦਿੰਨੇ ਆ। ਬਾਕੀ ਪਹਿਲਾਂ ਮੇਲੇ ਹੁੰਦੇ ਸੀ ਬਈ ਆਹ ਜਿਹੜੀ ਸੜਕ ਆ ਨਾ ਭਰੀ ਜਾਂਦੀ ਹੁੰਦੀ ਸੀ ਤੇ ਤੁਰ ਕੇ ਜਾਣਾ ਤੇ ਨਜ਼ਾਰੇ ਆ ਜਾਂਦੇ ਸੀ। ਅੱਜ ਦਿਖਾਉਣਾ ਤੁਹਾਨੂੰ ਸੜਕ, ਅੱਜ ਖਾਲੀ ਆ ਇਹ ਵੀ। ਆਹ ਸੜਕ ਤੇ ਜਾਂਦੇ ਹੁੰਦੇ ਸੀਗੇ ਤੇ ਸੜਕਾਂ ਤੇ ਟਰਾਲੀਆਂ ਟਰੈਕਟਰ ਜਾਂਦੇ ਹੁੰਦੇ ਸੀ ਤੇ ਵਧੀਆ ਨਜ਼ਾਰੇ ਆਉਂਦੇ ਸੀ ਸੱਚੀ। ਹੁਣ ਉਹ ਮੇਲੇ ਨਹੀਂ ਰਹਿ ਗਏ, ਹੁਣ ਬੰਦਾ ਮੱਥਾ ਟੇਕਦਾ ਵੇਲੇ ਨਾਲ ਹੀ ਘਰੇ ਆ ਜਾਂਦਾ। ਤੇ ਪਹਿਲਾਂ ਅਸੀਂ ਜਦੋਂ ਛੋਟੇ ਹੁੰਦੇ ਸੀ ਇੱਥੋਂ ਤੁਰ ਕੇ ਜਾਣਾ, ਬੱਸ ਵਾਲੇ ਨੂੰ ਹੱਥ ਕਰਨਾ, ਕਈਆਂ ਨੇ ਬਿਠਾਉਣਾ, ਨਹੀਂ ਤਾਂ ਕਹਿ ਦੇਣਾ ਛੱਤ ਤੇ ਬਹਿ ਜਾਓ, ਅਸੀਂ ਛੱਤ ਤੇ ਬਹਿ ਕੇ ਜਾਂਦੇ ਰਹੇ ਹਾਂ। ਤੇ ਅੱਜ ਉਹ ਟਾਈਮ ਹੀ ਲੰਘ ਗਿਆ ਸਾਰਾ। ਅੱਜ ਆਪਣੇ ਸਾਧਨ ਆ ਗਏ, ਗੱਡੀਆਂ, ਕਾਰਾਂ, ਮੋਟਰਸਾਈਕਲ, ਕੱਲੇ ਕੱਲੇ ਲੋਕ ਜਾਂਦੇ ਆ ਮੇਲਿਆਂ ਤੇ, ਨਹੀਂ ਤਾਂ ਅੱਗੇ ਇਕੱਠੇ ਹੋ ਕੇ ਜਾਂਦੇ ਹੁੰਦੇ ਸੀ ਸਾਰੇ। ਤੇ ਆਜੋ ਫਿਰ ਅੱਗੇ ਤੁਹਾਨੂੰ ਦਿਖਾਉਣਾ ਜਾ ਕੇ ਮੋਛਾ ਮੇਲਾ। ਆ ਗਏ ਆ।
ਨਮਾਣਾ ਗੱਪਾਂ ਨਾਲ ਨੌਜਵਾਨਾਂ ਨੇ ਮੁਕਾਬਲਾ ਜਿੱਤ ਲਿਆ। ਅਗਲਾ ਮੈਚ ਸਰਸਰੀ। ਬੇਨਤੀ ਹੈ ਬਾਈ ਜੀ, ਸਾਈਡਾਂ ਲੈ ਲਓ ਮੇਰੇ ਵੀਰ। ਬੜਾ ਵਧੀਆ ਮੈਚ ਖੇਡਿਆ ਜਾਵੇਗਾ ਸਰਸਰੀ ਤੇ ਢੋਡੀ। ਢੋਡੀ ਪਿੰਡ ਕਹਿੰਦੇ ਸ਼ਿੰਦੇ ਕਟਾਰੀ ਹੋਣ ਦਾ ਪਿੰਡ ਆ ਮੇਰੇ ਵੀਰੋ, ਵੱਡਾ ਮੇਲਾ ਕਰਾਉਂਦੇ ਸਾਡੇ ਵੀਰ ਆ।
ਹੂੰ
ਹੁਕਮੇ ਬਾਦੇ ਪਾਸੈ ਖੇਲੈ ਚੌਪੜ ਏਕੈ ਸਾਰੀ। ਜਗਤ ਤਰ ਸਿਆਣਾ ਭਰਮ ਭਲਾਣਾ, ਨਾ ਪੰਡਤ।
ਲਓ ਵੀ ਮਿੱਤਰੋ, ਗਰਮੀ ਬਹੁਤ ਸੀ, ਮੈਂ ਤਾਂ ਮੇਲੇ ਚੋਂ ਆ ਗਿਆ ਘਰੇ, ਸਵਾ ਤਿੰਨ ਹੋ ਗਏ। ਪਕੌੜੇ ਜਲੇਬੀਆਂ ਇਹਨਾਂ ਨੂੰ ਲਿਆਤੇ ਆ, ਇਹਨਾਂ ਨੇ ਲਏ ਆ ਖਾ ਖਾ ਲਏ।
ਹਾਂਜੀ।
ਸਵਾਦ ਸੀ।
ਹਾਂਜੀ, ਬਹੁਤ ਸਵਾਦ ਸੀ।
ਹਾਂਜੀ ਉਸਤਾਦ ਜੀ।
ਹਾਂਜੀ, ਖਾਣੇ ਧੰਨ ਧੰਨ ਹੋ ਗਈ, ਟੈਟ ਹੋ ਗਏ।
ਲੈ ਜੀ, ਖਾਲੀ ਕਰਦਾ ਸਾਰਾ ਕੁਛ। ਤੇ ਹੁਣ ਤਾਂ ਨੀਂਦ ਜੀ ਆਉਂਦੀ ਆ ਬਈ। ਤੇ ਅੱਜ ਗਰਮੀ ਬਹੁਤ ਜ਼ਿਆਦਾ ਸੀ, ਹੁਮਸ ਜੀ ਬਣ ਜਾਂਦੀ ਉੱਥੇ ਜਦੋਂ ਸੰਗਤ ਇੰਨੀ ਹਨਾ, ਸਾਰੇ ਲੋਕ ਦੇਖਦੇ ਉਦੋਂ ਹੁਮਸ ਜੀ ਪੈਦਾ ਹੁੰਦੀ ਆ ਉੱਥੇ, ਸਾਹ ਜਿਹਾ ਨਹੀਂ ਆਉਂਦਾ। ਤੇ ਹੁਣ ਕਰਦੇ ਆ ਰੈਸਟ। ਤੇ ਅੱਜ ਵਾਲਾ ਮੇਲਾ ਵੀ ਕਮੈਂਟ ਜ਼ਰੂਰ ਕਰਿਓ ਵੀ ਕਿੱਦਾਂ ਦਾ ਲੱਗਿਆ। ਵਲੌਗ ਮੈਂ ਇੱਥੇ ਹੀ ਐਂਡ ਕਰਦਾ ਕਿਉਂਕਿ ਹੁਣ ਮੈਨੂੰ ਆਉਂਦੀ ਨੀਂਦ ਜੀ। ਤੇ ਅਗਲੇ ਵਲੌਗ ਲਈ ਹੁੰਨੇ ਆ ਰੈਡੀ। ਤੇ ਜੇ ਵਲੌਗ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਆ ਜੋ। Bye bye.
ਮੁਕਾਬਲਾ ਜਿੱਤ ਲਿਆ। ਅਗਲਾ ਮੈਚ ਸਰਸਰੀ। ਬੇਨਤੀ ਹੈ ਬਾਈ ਜੀ, ਸਾਈਡਾਂ ਲੈ ਲਓ ਮੇਰੇ ਵੀਰ। ਬੜਾ ਵਧੀਆ ਮੈਚ ਖੇਡਿਆ ਜਾਵੇਗਾ ਸਰਸਰੀ ਤੇ ਢੋਡੀ। ਢੋਡੀ ਪਿੰਡ ਕਹਿੰਦੇ ਸ਼ਿੰਦੇ ਕਟਾਰੀ ਹੋਣ ਦਾ ਪਿੰਡ ਆ ਮੇਰੇ ਵੀਰੋ, ਵੱਡਾ ਮੇਲਾ ਕਰਾਉਂਦੇ ਸਾਡੇ ਵੀਰ ਆ।
ਆ ਗਏ ਆ।